ਪੰਜਾਬ ਦੇ ਵਿੱਚ ਬਾਰਿਸ਼ ਨੂੰ ਲੈ ਕੇ ਨੌ ਜ਼ਿਲ੍ਹਿਆਂ ਦੇ ਵਿੱਚ ਹੋਇਆ ਔਰੰਜ ਅਲਰਟ ਜਾਰੀ, 1 ਤੇ 2 ਜੁਲਾਈ ਨੂੰ ਬਾਰਿਸ਼ ਦੀ ਚੇਤਾਵਨੀ। ਮੌਸਮ ਵਿਭਾਗ ਦੇ ਅਨੁਸਾਰ 1 ਤੇ 2 ਜੁਲਾਈ ਨੂੰ ਇਲਾਕਿਆਂ ਦੇ ਵਿੱਚ ਬਾਰਿਸ਼ ਦੀ ਚੇਤਾਵਨੀ ਹੈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਮੌਸਮ ਵਿਭਾਗ ਦੇ ਅਨੁਸਾਰ 1 ਤੇ 2 ਜੁਲਾਈ ਨੂੰ ਜਿਹੜੀ ਹੈ ਲਗਾਤਾਰ ਬਾਰਿਸ਼ ਪੈਣ ਦੀ ਸੰਭਾਵਨਾ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਮੌਸਮ ਵਿਭਾਗ ਦੇ ਅਨੁਸਾਰ ਪੰਜਾਬ ਦੇ ਨੌ ਜ਼ਿਲ੍ਹਿਆਂ ਦੇ ਵਿੱਚ ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਮਲੇਰਕੋਟਲਾ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਵਿੱਚ ਔਰੰਜ ਅਲਰਟ ਹੈ ਜਿਹੜਾ ਉਹ ਜਾਰੀ ਕਰ ਦਿੱਤਾ। ਭਾਰੀ ਬਾਰਿਸ਼ ਪੈਣ ਦੇ ਆਸਾਰ ਹੈ ਜਿਹੜੇ ਲਗਾਤਾਰ ਦੱਸੇ ਜਾ ਰਹੇ ਆ, ਜਦਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਹੈ ਜਿਹੜਾ ਜਾਰੀ ਕੀਤਾ ਗਿਆ। ਸੋਮਵਾਰ, ਮੰਗਲਵਾਰ ਨੂੰ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਪੈਣ ਦੀ ਸੰਭਾਵਨਾ ਜਿਹੜੀ ਆ ਉਹ ਜਤਾਈ ਜਾ ਰਹੀ ਹੈ। ਲੋਕਾਂ ਨੂੰ ਸਤਰਕ ਕੀਤਾ ਜਾ ਰਿਹਾ ਕਿ ਆਪਣੇ ਆਪ ਦਾ ਧਿਆਨ ਰੱਖਣਾ, ਕਿਉਂਕਿ 1-2 ਜੁਲਾਈ ਨੂੰ ਬਾਰਿਸ਼ ਹੈ ਜਿਹੜੀ ਆ ਉਹ ਸੰਭਾਵਨਾ ਜਿਹੜੀ ਆ ਜ਼ਿਆਦਾ ਬਾਰਿਸ਼ ਦੀ ਜਤਾਈ ਜਾ ਰਹੀ ਹੈ। ਪੰਜਾਬ ਦੇ ਵਿੱਚ ਬਾਰਿਸ਼ ਨੂੰ ਲੈ ਕੇ ਨੌ ਜ਼ਿਲ੍ਹਿਆਂ ਦੇ ਵਿੱਚ ਹੋਇਆ ਔਰੰਜ ਅਲਰਟ ਜਾਰੀ, 1 ਤੇ 2 ਜੁਲਾਈ ਨੂੰ ਬਾਰਿਸ਼ ਦੀ ਚੇਤਾਵਨੀ। ਮੌਸਮ ਵਿਭਾਗ ਦੇ ਅਨੁਸਾਰ 1 ਤੇ 2 ਜੁਲਾਈ ਨੂੰ ਇਲਾਕਿਆਂ ਦੇ ਵਿੱਚ ਬਾਰਿਸ਼ ਦੀ ਚੇਤਾਵਨੀ ਹੈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਮੌਸਮ ਵਿਭਾਗ ਦੇ ਅਨੁਸਾਰ 1 ਤੇ 2 ਜੁਲਾਈ ਨੂੰ ਜਿਹੜੀ ਹੈ ਲਗਾਤਾਰ ਬਾਰਿਸ਼ ਪੈਣ ਦੀ ਸੰਭਾਵਨਾ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਮੌਸਮ ਵਿਭਾਗ ਦੇ ਅਨੁਸਾਰ ਪੰਜਾਬ ਦੇ ਨੌ ਜ਼ਿਲ੍ਹਿਆਂ ਦੇ ਵਿੱਚ ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਮਲੇਰਕੋਟਲਾ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਵਿੱਚ ਔਰੰਜ ਅਲਰਟ ਹੈ ਜਿਹੜਾ ਉਹ ਜਾਰੀ ਕਰ ਦਿੱਤਾ। ਭਾਰੀ ਬਾਰਿਸ਼ ਪੈਣ ਦੇ ਆਸਾਰ ਹੈ ਜਿਹੜੇ ਲਗਾਤਾਰ ਦੱਸੇ ਜਾ ਰਹੇ ਆ, ਜਦਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਹੈ ਜਿਹੜਾ ਜਾਰੀ ਕੀਤਾ ਗਿਆ। ਸੋਮਵਾਰ, ਮੰਗਲਵਾਰ ਨੂੰ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਪੈਣ ਦੀ ਸੰਭਾਵਨਾ ਜਿਹੜੀ ਆ ਉਹ ਜਤਾਈ ਜਾ ਰਹੀ ਹੈ। ਲੋਕਾਂ ਨੂੰ ਸਤਰਕ ਕੀਤਾ ਜਾ ਰਿਹਾ ਕਿ ਆਪਣੇ ਆਪ ਦਾ ਧਿਆਨ ਰੱਖਣਾ, ਕਿਉਂਕਿ 1-2 ਜੁਲਾਈ ਨੂੰ ਬਾਰਿਸ਼ ਹੈ ਜਿਹੜੀ ਆ ਉਹ ਸੰਭਾਵਨਾ ਜਿਹੜੀ ਆ ਜ਼ਿਆਦਾ ਬਾਰਿਸ਼ ਦੀ ਜਤਾਈ ਜਾ ਰਹੀ ਹੈ। ਪੰਜਾਬ ਦੇ ਵਿੱਚ ਬਾਰਿਸ਼ ਨੂੰ ਲੈ ਕੇ ਨੌ ਜ਼ਿਲ੍ਹਿਆਂ ਦੇ ਵਿੱਚ ਹੋਇਆ ਔਰੰਜ ਅਲਰਟ ਜਾਰੀ, 1 ਤੇ 2 ਜੁਲਾਈ ਨੂੰ ਬਾਰਿਸ਼ ਦੀ ਚੇਤਾਵਨੀ। ਮੌਸਮ ਵਿਭਾਗ ਦੇ ਅਨੁਸਾਰ 1 ਤੇ 2 ਜੁਲਾਈ ਨੂੰ ਇਲਾਕਿਆਂ ਦੇ ਵਿੱਚ ਬਾਰਿਸ਼ ਦੀ ਚੇਤਾਵਨੀ ਹੈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਮੌਸਮ ਵਿਭਾਗ ਦੇ ਅਨੁਸਾਰ 1 ਤੇ 2 ਜੁਲਾਈ ਨੂੰ ਜਿਹੜੀ ਹੈ ਲਗਾਤਾਰ ਬਾਰਿਸ਼ ਪੈਣ ਦੀ ਸੰਭਾਵਨਾ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਮੌਸਮ ਵਿਭਾਗ ਦੇ ਅਨੁਸਾਰ ਪੰਜਾਬ ਦੇ ਨੌ ਜ਼ਿਲ੍ਹਿਆਂ ਦੇ ਵਿੱਚ ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਮਲੇਰਕੋਟਲਾ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਵਿੱਚ ਔਰੰਜ ਅਲਰਟ ਹੈ ਜਿਹੜਾ ਉਹ ਜਾਰੀ ਕਰ ਦਿੱਤਾ। ਭਾਰੀ ਬਾਰਿਸ਼ ਪੈਣ ਦੇ ਆਸਾਰ ਹੈ ਜਿਹੜੇ ਲਗਾਤਾਰ ਦੱਸੇ ਜਾ ਰਹੇ ਆ, ਜਦਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਹੈ ਜਿਹੜਾ ਜਾਰੀ ਕੀਤਾ ਗਿਆ। ਸੋਮਵਾਰ, ਮੰਗਲਵਾਰ ਨੂੰ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਪੈਣ ਦੀ ਸੰਭਾਵਨਾ ਜਿਹੜੀ ਆ ਉਹ ਜਤਾਈ ਜਾ ਰਹੀ ਹੈ। ਲੋਕਾਂ ਨੂੰ ਸਤਰਕ ਕੀਤਾ ਜਾ ਰਿਹਾ ਕਿ ਆਪਣੇ ਆਪ ਦਾ ਧਿਆਨ ਰੱਖਣਾ, ਕਿਉਂਕਿ 1-2 ਜੁਲਾਈ ਨੂੰ ਬਾਰਿਸ਼ ਹੈ ਜਿਹੜੀ ਆ ਉਹ ਸੰਭਾਵਨਾ ਜਿਹੜੀ ਆ ਜ਼ਿਆਦਾ ਬਾਰਿਸ਼ ਦੀ ਜਤਾਈ ਜਾ ਰਹੀ ਹੈ।
ਇੱਥੇ ਪਹਿਲੀ ਗੱਲ ਤੇ ਇਹ ਹੈ ਕਿ ਜਗਾੜੂ ਰੇਹੜੀ ਬਣਾਉਣਾ ਹੀ ਜਿਹੜਾ ਟ੍ਰੈਫਿਕ ਰੂਲ ਦੀ ਇਹ ਪਾਲਣਾ ਨਹੀਂ ਹੈਗੀ, ਉਹਦੀ ਵਾਇਲੇਸ਼ਨ ਹੈ।
ਇਹਦਾ 182 ਇਹਦੇ ਵਿੱਚ ਤੇ 192 ਕਲੌਜ਼ 2 ਦੇ ਵਿੱਚ ਇਹਦਾ ਚਲਾਨ ਬਣਦਾ ਤੇ ਇਹਨੂੰ ਬੰਦ ਹੀ ਬਣਦੀ ਹੈ ਤੇ ਮਾਨਯੋਗ ਸੀਜੀਐਮ ਸਾਹਿਬ ਕੋਲ ਭੇਜ ਦਿੰਦੇ ਆਪਾਂ, ਉਹ ਅੱਗੇ ਜੋ ਇਹਦਾ ਫੈਸਲਾ ਕਰਨਗੇ। ਪਰ ਇਹਦਾ ਮੈਂ ਦੇਖਿਆ ਤਾਂ ਪਹਿਲਾਂ ਵੀ ਚਲਾਨ ਇਹਦਾ ਹੋਇਆ ਪਿਆ ਆ ਤੇ ਇਸ ਕਰਕੇ ਆਪਾਂ ਇਹਨੂੰ ਹੁਣੇ ਹੀ ਲੱਗੇ ਆ ਮਾਡਲ ਟਾਊਨ ਥਾਣੇ ਭੇਜਣ, ਉੱਥੇ ਜੋ ਬਣਦੀ ਅਗਲੀ ਕਾਰਵਾਈ ਇੱਥੇ ਕੀਤੀ ਜਾਊਗੀ।
ਪਹਿਲਾਂ ਕਿਸ ਚੀਜ਼ ਦਾ ਚਲਾਨ ਕੱਟਿਆ ਹੋਇਆ?
ਪਹਿਲਾਂ ਵੀ ਇਹਦਾ ਜਗਾੜੂ ਰੇਹੜੀ ਤੇ ਕੱਟਿਆ ਇਹਦਾ। ਹਾਂ, ਤੇ ਇਸ ਕਰਕੇ ਮੈਂ ਹੋਰ ਵੀ ਤੁਹਾਡੇ ਮਾਧਿਅਮ ਨਾਲ ਕਰਨਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਜਿੰਨੀਆਂ ਜਗਾੜੂ ਰੇਹੜੀਆਂ ਬਣੀਆਂ, ਇਹ ਬਿਲਕੁਲ ਵਰਤੋਂ 'ਚ ਨਾ ਲਿਆਂਦੀਆਂ ਜਾਣ। ਅਸੀਂ ਜਿਹੜੀ ਫੜ ਲਈ, ਉਹਨੂੰ ਬੰਦ ਕਰਾਂਗੇ ਅਸੀਂ।
ਤੁਹਾਡਾ ਕਹਿਣ ਦਾ ਭਾਵ ਵੀ ਪਹਿਲਾਂ ਵੀ ਚਲਾਨ ਕੀਤੇ ਦੇ ਬਾਵਜੂਦ ਵੀ ਨਹੀਂ ਹਟਿਆ?
ਹਾਂ, ਨਹੀਂ ਹਟਿਆ, ਹਾਂਜੀ।
ਜੇਕਰ ਨੈਕਸਟ ਟਾਈਮ ਕੋਈ ਫੜਿਆ ਜਾਂਦਾ ਜਾਂ ਕਿੱਦਾਂ ਵੀ, ਉਹਦਾ ਕੀ ਐਕਸ਼ਨ?
ਉਹਦਾ ਬਿਲਕੁਲ ਉਹਨੂੰ ਬੰਦ ਕਰਾਂਗੇ ਜੀ। ਬੰਦ ਕਰਕੇ ਮਾਨਯੋਗ ਸੀਜੀਐਮ ਸਾਹਿਬ ਦੀ ਜਿਹੜਾ ਇਹਦਾ ਅਦਾਲਤ ਵਿੱਚ ਚਲਾਨ ਭੇਜਾਂਗੇ, ਉਹ ਤੇ ਜੋ ਬਣਦਾ ਮਾਨਯੋਗ ਸੀਐਮ ਸਾਹਿਬ, ਸੀਜੀਐਮ ਸਾਹਿਬ ਉਹਨੂੰ ਜੁਰਮਾਨਾ ਕਰ ਦੇਣ, ਉੱਤੇ ਜੋ ਵੀ ਉਹਨੂੰ ਕਰ ਸਕਦੇ ਆ, ਉਹ ਲਾਸਟ ਹੈਗੀ ਹੈ ਪਨਿਸ਼ਿੰਗ ਅਥਾਰਟੀ, ਉਹ ਜੋ ਕਰਨਗੇ ਠੀਕ ਹੈ ਜੀ।
ਜੋ ਇਹ ਮਾਈਨਿੰਗ ਰੇਤਾ ਵਗੈਰਾ ਚੱਕ ਰਹੇ ਸੀ, ਉਹਦਾ ਵੀ ਕੋਈ ਅਲੱਗ ਕਰਨਗੇ?
ਨਹੀਂ, ਹੈ ਤੇ ਗਲਤ ਹੈ, ਹਾਂ, ਕਰ ਨਹੀਂ ਸਕਦੇ ਇਦਾਂ।